Malout private car ਚਾਲਕ ਸੇਵਾ ਸੁਸਾਇਟੀ ਸ੍ਰੀ ਮੁਕਤਸਰ ਸਾਹਿਬ, ਮੈਂ ਇਸ ਸੁਸਾਇਟੀ ਦਾ ਸੈਕਟਰੀ ਪ੍ਰਵੀਨ ਸਿੰਘ ਅਵਲਖਰਾਣਾ। ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਨ੍ਹਾਂ ਨੇ ਅੱਜ ਆਪਣੇ ਕਾਲੇ ਕਾਨੂੰਨ ਦੇ ਖਿਲਾਫ ਸਹਿਯੋਗ ਦਿੱਤਾ, ਸਾਥ ਦਿੱਤਾ। ਅਸੀਂ ਸਾਰੇ ਡਰਾਈਵਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਆਪਣਾ ਏਕਾ ਬਣਾਈ ਰੱਖਾਂਗੇ ਤਾਂ ਆਪਾਂ ਇਹ ਕਾਨੂੰਨ ਰੱਦ ਕਰਾ ਸਕਦੇ ਹਾਂ ਜੀ। ਤੇ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਜੀ ਤੇ ਜਨਤਾ ਟੈਕਸੀ ਸਟੈਂਡ ਦੇ ਪ੍ਰਧਾਨ ਜੀ ਤੇ ਛੋਟੇ ਹਾਥੀ ਵਾਲੇ ਪ੍ਰਧਾਨ ਸਟੈਂਡ ਦੇ ਪ੍ਰਧਾਨ ਜੀ ਤੇ ਸਕੂਲ ਵੈਨਾਂ ਦੇ ਜਿਹੜੇ ਪ੍ਰਧਾਨ ਜੀ ਆ, ਉਹ ਸਕੂਲ ਵੈਨਾਂ ਵਾਲੇ ਵੀ ਆਪਦੀਆਂ ਸਕੂਲ ਵੈਨਾਂ ਕੱਲ੍ਹ ਤੋਂ ਬੰਦ ਕਰ ਰਹੇ ਆ ਜੀ। ਤੇ ਸਾਨੂੰ ਬਹੁਤ ਖੁਸ਼ੀ ਆ ਵੀ ਠੀਕ ਆ, ਤੁਸੀਂ ਸਾਡਾ ਸਾਥ ਦੇ ਰਹੇ ਆ। ਇਸੇ ਤਰ੍ਹਾਂ ਸਾਰੇ ਡਰਾਈਵਰ ਭਰਾ ਆਪਣਾ ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਇਹ ਜਿਹੜਾ ਕਾਲਾ ਕਾਨੂੰਨ ਆ, ਇਹ ਰੱਦ ਹੋ ਜਾਊਗਾ ਜੀ। ਤੇ ਜੇ ਆਪਾਂ ਇਸ ਚੀਜ਼ ਦੀ ਢਿੱਲ ਵਰਤਾਂਗੇ ਤਾਂ ਇਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ 2024 ਦੇ ਲਾਸਟ ਤੱਕ ਆਪਣੇ ਤੇ ਹੋਰ ਵੀ ਕਾਨੂੰਨ ਜ਼ਿਆਦਾ ਥੋਪੇ ਜਾਣਗੇ ਕਿ ਆਪਾਂ ਨੂੰ ਬਹੁਤ ਜ਼ਿਆਦਾ ਮਜਬੂਰ ਕਰ ਦੇਣਗੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਵੀ ਜਿਹੜੇ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਇਹੀ ਹੈ ਜੀ, ਜਿਹੜਾ ਇਹਨਾਂ ਨੇ ਡਰਾਈਵਰ ਮਾਰੂ ਕਾਨੂੰਨ ਸੈਂਟਰ ਸਰਕਾਰ ਨੇ ਲਿਆਂਦਾ ਹੈ, ਉਹਦੇ ਵਿਰੁੱਧ ਅੱਜ ਸਾਰੇ ਡਰਾਈਵਰ ਵੀਰ, ਆਪਰੇਟਰ ਵੀਰ ਇਕੱਠੇ ਹੋ ਕੇ ਸੈਂਟਰ ਸਰਕਾਰ ਵਿਰੁੱਧ ਇਹ ਰੋਸ ਮਾਰਚ ਕਰ ਰਹੇ ਹੈ। ਜਿਹੜੇ ਉਹਨਾਂ ਨੇ 10 ਸਾਲ ਦੀ ਸਜ਼ਾ ਤੇ 7 ਲੱਖ ਜੁਰਮਾਨੇ ਦਾ ਇੱਕ ਪ੍ਰੋਸੈਸ ਪਾਸ ਕੀਤਾ ਹੈ, ਉਹਦੇ ਖਿਲਾਫ ਹੈ ਡਰਾਈਵਰ ਭਰਾ, ਜੋ ਇੱਕ ਬਹੁਤ ਨਾਇਨਸਾਫੀ ਹੈ, ਇੱਕ ਧੱਕਾ ਹੈ ਡਰਾਈਵਰ ਵੀਰਾਂ ਨਾਲ, ਜਿਹਦੇ ਖਿਲਾਫ ਅੱਜ ਪੂਰਾ ਪੰਜਾਬ ਕੀ ਪੂਰੇ ਭਾਰਤ ਦੇ ਆਪਰੇਟਰ ਡਰਾਈਵਰ ਵੀਰ ਇਕੱਠੇ ਹੋ ਕੇ ਸੈਂਟਰ ਸਰਕਾਰ ਦੇ ਜਿਹੜੇ ਰੋਸ ਮਾਰਚ ਕਰ ਰਹੇ ਹੈ, ਪਿੱਟ ਸਿਆਪਾ ਕਰ ਰਹੇ ਹੈ, ਮੋਦੀ ਸਰਕਾਰ ਤੋਂ ਦੁਖੀ ਹੋ ਕੇ।
ਬੇਸ਼ੱਕ ਜਿਹੜੇ ਕੱਲ੍ਹ ਪੂਰੇ ਭਾਰਤ ਦੇ ਆਪਰੇਟਰਾਂ ਵੱਲੋਂ ਹੜਤਾਲ ਕੀਤੀ ਗਈ ਸੀ, ਕੋਈ ਗੱਲਬਾਤ ਵੀ ਹੋਈ ਹੈਗੀ ਹੈ ਕਿ ਵੀ ਗੱਲਬਾਤ ਦੇ ਵਿੱਚ ਕੋਈ ਡਿਸੀਜਨ ਲੈਣ ਦੀ ਗੱਲ ਕਹੀ ਗਈ ਹੈਗੀ ਹੈ, ਪਰ ਫਿਰ ਵੀ ਤੁਸੀਂ ਰੋਸ ਮਾਰਚ ਕਰ ਰਹੇ ਹੋ।
ਨਹੀਂ, ਇਹ ਨਾ ਹਜੇ ਤੱਕ ਕੋਈ ਫੈਸਲਾ ਨਹੀਂ ਆਇਆ। ਇਸੇ ਲਈ ਇੱਕ ਰੋਸ ਮਾਰਚ ਦੇ ਤੌਰ ਤੇ ਇੱਕ ਸੁੱਤੀ ਸਰਕਾਰ ਨੂੰ ਜਗਾਉਣ ਦੇ ਖਾਤਰ ਅਸੀਂ ਇਹ ਸਭ ਕੁਝ ਕਰ ਰਹੇ ਹਾਂ। ਤੇ ਜੋ ਵੀ ਇਹ ਮੀਟਿੰਗ ਹੋਈ ਹੈ, ਸਿਰਫ ਤੇਲ ਵਾਲੇ ਜੋ ਕੈਂਟਰ ਹੈ ਉਹ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਚੱਲਣ ਦੀ ਜਿਹੜੀ ਗੱਲਬਾਤ ਹੋਈ ਹੈ, ਬਾਕੀ ਜਿਹੜੀ ਹੜਤਾਲ ਹੈ ਉਹ ਪੂਰੇ ਭਾਰਤ 'ਚ ਹਜੇ ਤੱਕ ਜਾਰੀ ਹੈ।
ਕੋਈ ਇਸ ਤਰ੍ਹਾਂ ਦੇ ਕੋਈ ਅਧਿਕਾਰੀ ਵੀ ਆਏ ਹੈਗੇ ਆ ਯੂਨੀਅਨ ਨਾਲ ਕੋਈ ਗੱਲਬਾਤ ਕਰਨ ਲਈ, ਜਿਵੇਂ ਕਿ ਸਰਕਾਰਾਂ ਦੇ ਜਿਹੜਾ ਕੋਈ
ਨਹੀਂ, ਸਾਡੇ ਨਾਲ ਹਜੇ ਕਿਸੇ ਨੇ ਸੰਪਰਕ ਨਹੀਂ ਕੀਤਾ।
ਕਿਸ ਤਰ੍ਹਾਂ ਦੀ ਚੇਤਾਵਨੀ ਦਿੰਦੇ ਹੋ?
ਅਸੀਂ ਇਸ ਤੋਂ ਬਾਅਦ ਜੀ ਰੋਡ ਜਾਮ ਕਰਾਂਗੇ, ਸੜਕਾਂ ਜਾਮ ਕਰਾਂਗੇ। ਦੇਖੋ, ਪਹਿਲਾਂ ਹੀ ਲੋਕ ਕਿੰਨੇ, ਜੇ ਇੱਕ ਦਿਨ ਵਿੱਚ ਲੋਕ ਕਿੰਨੇ ਹਾਹਾਕਾਰ ਮੱਚ ਗਈ। ਕੱਲ੍ਹ ਤੁਸੀਂ ਦੇਖਿਆ ਵੀ ਕਿਵੇਂ ਲੋਕ ਤੇਲ ਦੀਆਂ ਲਾਈਨਾਂ ਲੱਗੀਆਂ, ਲੋਕ ਉੱਥੇ ਖੜ੍ਹੇ ਦੁਖੀ ਹੋਏ ਗਏ ਹੈ। ਹੋਰ ਵੀ ਕੰਮਾਂ ਤੋਂ ਅਸੀਂ ਨਹੀਂ ਚਾਹੁੰਦੇ ਲੋਕਾਂ ਨੂੰ ਦੁਖੀ ਕਰਨਾ, ਪਰ ਸਾਡੀ ਇੱਕ ਮਜਬੂਰੀ ਬਣ ਗਈ ਹੈ, ਕਿਉਂਕਿ ਜੇਕਰ ਇਹ ਕਾਨੂੰਨ ਲਾਗੂ ਹੁੰਦਾ ਤਾਂ ਸਾਡੀ ਤਾਂ ਜਾਨ ਕੜਿੱਕੀ ਦੇ ਵਿੱਚ ਦੇਣ ਵਾਲੀ ਗੱਲ ਸਰਕਾਰ ਨੇ ਕੀਤੀ ਹੈ ਸਾਡੀ।
ਕੀ ਤੁਹਾਡਾ ਨਾਂ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਸੀਰ ਸਿੰਘ ਹੈ ਜੀ। ਜੋ ਵੀ ਆਪਣੇ ਕਨਵੈਂਟ ਸਕੂਲ ਦੀਆਂ ਵੈਨਾਂ ਹੈ ਜੀ, ਅਸੀਂ ਉਹਦੇ ਪ੍ਰਧਾਨ ਹੈ ਜੀ। ਤੇ ਅਸੀਂ ਜੋ ਵੀ ਆ ਕਾਲੇ ਕਾਨੂੰਨ ਇਹਨਾਂ ਨੇ ਲਾਗੂ ਕਰੇ ਆ ਡਰਾਈਵਰਾਂ, ਮਤਲਬ ਕੋਈ ਵੀ ਟਰੱਕ ਆਪਰੇਟਰਾਂ ਦੇ ਜਿਹੜੇ, ਤੇ ਅਸੀਂ ਉਹਦਾ ਵਿਰੋਧ ਕਰਦੇ ਹਾਂ ਜੀ। ਤੇ ਕੱਲ੍ਹ ਤੋਂ ਅਸੀਂ ਹੜਤਾਲ ਕਰ ਰਹੇ ਹਾਂ ਜੀ। ਅਸੀਂ ਵੈਨਾਂ ਸਕੂਲ ਲੈ ਕੇ ਨਹੀਂ ਆਉਂਦੇ ਜੀ।
ਕੱਲੇ ਇਹ ਕਨਵੈਂਟ ਸਕੂਲ ਹੈ ਕਿ ਦੂਜੇ ਸਕੂਲਾਂ ਦਾ ਵੀ ਹੜਤਾਲ
ਸਾਰੇ ਸਕੂਲ ਕਰ ਰਹੇ ਆ ਜੀ। ਪੂਰੀ ਪੰਜਾਬ ਦੇ ਵਿੱਚ ਜੋ ਵੀ ਸਾਡੀ ਸਭੋ ਯੂਨੀਅਨ ਹੈ, ਸਾਰੀ ਹੜਤਾਲ ਕਰ ਰਹੀ ਹੈ ਜੀ ਉਹ।
ਬਹੁਤ ਬਹੁਤ ਧੰਨਵਾਦ।